ਜੀ ਤੁਸੀਂ ਕੌਣ?
ਮੈਂ ਬਹੂ ਗੁਰਮੇਲ ਦੀ ਭੈਣ ਆ।
ਗੁਰਮੇਲ ਕੌਣ ਆ?
ਗੁਰਮੇਲ ਜਿਹੜਾ ਸ਼ੇਰੇ ਦੇ ਨਾਲ ਕੰਮ ਕਰਦਾ, ਤੇਰੇ ਘਰ ਵਾਲੇ ਦੇ ਨਾਲ ਬਾਹਰ।
ਅੱਛਾ ਅੱਛਾ, ਤੇ ਹਾਂਜੀ ਦੱਸੋ ਕੀ ਕੰਮ ਆ?
ਪੁੱਤ ਤੇਰੀ ਮਾਤਾ ਕਿੱਥੇ ਆ?
ਮੰਮੀ ਘਰੇ ਹੀ ਆ, ਕੰਮ ਕੀ ਆ ਤੁਹਾਨੂੰ?
ਤੁਹਾਡੇ ਘਰ ਰਿਵਾਜ ਵਾ ਗੇਟ 'ਚ ਸਾਰਾ ਕੁਝ ਪੁੱਛਣਾ ਹੁੰਦਾ ਵਾ? ਘਰ ਘਰ ਨਹੀਂ ਸੱਦਦੇ ਤੁਸੀਂ, ਚਾਹ ਪਾਣੀ ਨਹੀਂ ਪਿਆਉਂਦੇ?
ਉਹ ਨਹੀਂ ਨਹੀਂ, ਏਦਾਂ ਦੀ ਗੱਲ ਨਹੀਂ ਹੈਗੀ, ਆ ਜਾਓ ਲੰਘ ਆਓ। ਮੈਂ ਕਦੀ ਤੁਹਾਨੂੰ ਵੇਖਿਆ ਨਹੀਂ ਨਾ ਤੇ ਤੁਸੀਂ ਵੀ ਕਦੀ ਆਏ ਗਏ ਨਹੀਂ ਹੈਗੇ, ਤੇ ਓਪਰੇ ਬੰਦੇ ਨਾਲ ਥੋੜਾ ਜਿਹਾ ਹੋ ਹੀ ਜਾਂਦਾ ਨਾ, ਤਾਂ ਕਰਕੇ ਪੁੱਛ ਲਿਆ ਮੈਂ।
ਉਹ ਬਾਊ ਪਹਿਲੀ ਸੱਟੇ ਤੇ ਤੈਨੂੰ ਮੈਂ ਦੱਸ ਦਿੱਤਾ ਕਿ ਮੈਂ ਗੁਰਮੇਲ ਦੀ ਭੈਣ ਆ, ਫੇਰ ਵੀ ਰਿਸ਼ਤੇਦਾਰੀ ਕੋਈ ਹੈਗੀ ਆ ਤੇ ਫੇਰ ਹੀ ਆਏ ਆ ਤੁਹਾਡੇ ਗੇਟ ਗਾੜੀ।
ਚਲੋ ਆ ਜਾਓ ਫਿਰ, ਕੋਈ ਨਹੀਂ ਲੰਘ ਆਓ।
ਪੁੱਤ ਓਦਾਂ ਥੋੜੀ ਕੋਈ ਕਿਸੇ ਦੇ ਘਰ ਆ ਜਾਂਦਾ ਵਾ, ਤੇਰੀ ਜਾਣ ਪਹਿਚਾਣ ਹੁੰਦੀ ਤੇ ਫੇਰ ਹੀ ਆ।
ਤੋਰੋ ਹੁਣ ਖਲੋ ਗਿਆ ਆਕੜ ਕੇ ਇੱਥੇ।
ਨਹੀਂ, ਮੈਨੂੰ ਡਰ ਬੜਾ ਲੱਗਣ ਦਿਆ ਈ।
ਬੱਲੇ ਤੇਰੇ, ਹੁਣ ਤੈਨੂੰ ਡਰ ਲੱਗਣ ਡਿਆ ਪਿਆ ਵਾ, ਤੇ ਜੇ ਡਰ ਲੱਗਦਾ ਤਾਂ ਮੇਰੀ ਘਰ ਦੀ ਨੂੰ ਆਪਣੀ ਮਾਂ ਨੂੰ ਘਲਾਤਾ ਹੀ ਅੰਦਰ।
ਮੇਰਾ ਜੀ, ਮੈਂ ਸੋਚਦਾ ਵੀ ਕਿਤੇ ਹੋਰ ਨਾ ਹੋਵੇ, ਕਿਤੇ ਗਾੜੀਓਂ ਕਾਹਲੀ ਪੈ ਜਾਣ ਅਗਲੇ।
ਉਦਾਂ ਤਾਂ ਚਾਹੀਦੀ ਤੇਰੇ ਨਾਲ ਛਿੱਤਰਾਂ ਵਾਲੀ ਆ, ਤੇਰੇ ਛਿੱਤਰ ਵੱਜਣਗੇ ਫੇਰ ਤੈਨੂੰ ਅਕਲ ਆਉਣੀ ਕਿ ਕਿੰਨਾ ਕਿਸੇ ਧੀ ਭੈਣ ਨੂੰ ਸਤਾਈਦਾ ਵਾ ਜਾਂ ਕਿਸੇ ਨੂੰ ਤੰਗ ਪਰੇਸ਼ਾਨ ਕਰੀਦਾ, ਕਿਸੇ ਨੂੰ ਰਿਸ਼ਤਾ ਲੈ ਕੇ ਕਿੱਦਾਂ ਜਾਈਦਾ ਵਾ, ਕਿ ਬੰਦਾ ਕੋਈ ਵਿਚੋਲਾ ਘਰਾਉਂਦਾ ਵਾ, ਸਾਰਾ ਟੱਬਰ ਲੈ ਕੇ ਆ ਗਿਆ, ਉਹਨੇ ਬੰਨ ਬੰਨ ਕੁੱਟਣੇ ਕਿ ਚਾਰ ਬੰਦੇ ਹੋਏ ਘਰ ਤੇ।
ਚੱਲ ਫਿਰ ਵੇਖੀ ਜਾਊ, ਕੋਈ ਗੱਲ ਨਹੀਂ, ਅੱਜ ਦੀ
ਚੱਲ ਫਿਰ ਵੇਖੀ ਜਾਊਗੀ ਹੋਗਾ, ਮੈਂ ਤੇ ਪਿੱਛੇ ਨਿਕਲ ਜਾਣਾ ਟਾਈਮ ਨਾਲ ਹੀ।
ਹਾਏ ਮੰਮੀ, ਉਹ ਤੇ ਆਏ ਨਹੀਂ ਮਗਰ।
ਨਹੀਂ ਚੱਲ ਕੋਈ ਗੱਲ ਨਹੀਂ, ਨਹੀਂ ਆਏ ਤੇ ਉਹ ਖਿਸਕ ਗਏ ਹੋਣੇ ਕਿਤੇ। ਚੱਲ ਆਪਾਂ ਏਦਾਂ ਕਰਦੇ ਆ, ਆਪਾਂ ਹਾਲ ਚਾਲ ਪੁੱਛ ਕੇ ਤੇ ਚੱਲ ਜਾਂਗੇ, ਆਪਾਂ ਵੀ ਰਿਸ਼ਤੇ ਦੀ ਗੱਲ ਨਾ ਕਰਾਂਗੇ।
ਹਾਏ ਫਿਰ ਰਿਸ਼ਤੇ ਦੀ ਗੱਲ ਨਹੀਂ ਕਰਨੀ ਮੰਮੀ?
ਫੇਰ ਨਹੀਂ ਨਾ ਕਰਾਂਗੇ ਕਿ ਅੱਗੇ ਤੈਨੂੰ ਪਤਾ ਤਾਂ ਹੈਗਾ ਉਹਨਾਂ ਕਿੰਨੀ ਪੁੱਛ ਗਿੱਛ ਕੀਤੀ ਆ ਸਾਨੂੰ ਅੰਦਰ ਵੜਨ ਵਾਸਤੇ, ਤੇ ਉਹਨਾਂ ਨੇ ਫੇਰ ਸਾਨੂੰ ਵੱਧ ਘੱਟ ਬੋਲਣਗੇ, ਫੇਰ ਅਸੀਂ ਕਰਾਂਗੇ।
ਚੱਲ ਮੰਮੀ ਫਿਰ ਮੈਂ ਵੇਖ ਕੇ ਆਉਣੀ ਆ। ਚੰਗਾ, ਆ ਹੀ ਗਏ ਆ।
ਚਲੋ ਚਲੋ ਆ ਜਾਓ, ਜਲਦੀ ਆਓਗਾ। ਤੁਸੀਂ ਇੱਥੇ ਖਲੋਤੇ ਨੇ, ਗਾਂਹ ਨਹੀਂ ਗਈਆਂ।
ਆਹੇ ਤੁਸੀਂ ਤੇ ਆਏ ਨਹੀਂ ਤੇ ਤੁਸੀਂ ਕਿੱਥੇ ਰਹਿ ਗਏ ਸੀ?
ਗਾਂ ਹੀ ਤੁਹਾਨੂੰ ਡੀਕਣ ਡਏ ਆ।
ਉਹ ਅਸੀਂ ਤਾਂ ਮੋਟਰਸਾਈਕਲ ਡੈ ਪਏ ਸੀ ਲਾਉਣ ਪਿੱਛੇ।
ਤੁਸੀਂ ਤਾਂ ਪਛਾਣ ਨੂੰ ਜਾਂਦੇ ਜੇ।
ਕੀ ਕਰੀਏ ਮਾਤਾ, ਡਰ ਵੀ ਆਉਂਦਾ ਈ ਓ।
ਡਰ ਕਾਹਦਾ ਵਾ? ਅਸੀਂ ਮੁੰਡਾ ਮੰਗਣ ਆਏ ਕੋਈ?
ਜਦੋਂ ਨਹੀਂ ਅਸੀਂ ਬੁੜੀਆਂ ਹੋ ਕੇ ਅੰਦਰ ਵੜ ਗਈਆਂ, ਅਗਲਿਆਂ ਨੇ ਸੌ ਪੁੱਛ ਗਿੱਛ ਕੀਤੀ ਆ ਤੇ ਤੁਸੀਂ ਬੰਦੇ ਹੋ ਕੇ ਡਰੀ ਜਾਂਦੇ ਆ।
ਆ
ਚਲੋ ਫਿਰ ਠੀਕ ਹੈ ਜੀ,
ਐਡੇ ਡਰਾਕਲ ਵਾ ਕੋਈ ਗੱਲ ਕਰਨ।
ਕੋਈ ਨਹੀਂ, ਹੁਣ ਤੁਰੋ ਤੁਰੋ
ਉੱਥੇ ਸਿਰ ਤੇ ਮੋਲੇ ਤੇ ਕੋਈ ਡਰਨਾ ਫਿਰ।
ਆ ਜਾਓ ਆ ਜਾਓ, ਤੁਰੋ, ਕੋਈ ਜਲਦੀ ਆਓ।
ਜਿਹੜੇ ਤੁਹਾਡੇ ਉਹਦੇ ਘਰ ਮੈਂ
ਹਾਏ ਮੰਮੀ, ਮੈਨੂੰ ਤਾਂ ਡਰ ਲੱਗਣ ਡਿਆ ਈ। ਸਿਆਲ 'ਚ ਵੀ ਪਸੀਨਾ ਆਈ ਜਾਣ ਡਿਆ, ਮੇਰੇ ਲੱਤਾਂ ਵੀ ਕੰਬਣ ਡੀਆਂ, ਕਿੱਦਾਂ ਜਾਵਾਂਗੇ ਅੰਦਰ?
ਚੱਲ ਚੱਲ ਚੁੱਪ ਕਰਕੇ ਤੁਰੀ ਚੱਲ।
ਕਿੱਦਾਂ ਲੱਤਾਂ ਤੁਰ ਕੇ ਜਾਣਾ ਵਾ।
ਆ ਪਛਾਣ ਨੂੰ ਜਾਂਦੀ ਆ, ਕੀ ਕਹਿ ਦੇਣ ਲੱਗੇ, ਖਾ ਲੈਣ ਲੱਗੇ?
ਉਹ ਭਰਾਵਾ ਰਿਸ਼ਤਾ ਤੇ ਤੂੰ ਕਰਨਾ, ਜਾ ਗਾਂਹ ਹੋ। ਹਾਂ
ਨੀ ਤੁਰ ਨੀ ਤੁਰ, ਅਗਲਿਆਂ ਕਹਿਣਾ ਪਤਾ ਨੀ ਕਿਉਂ ਡਏ ਏਦਾਂ ਕਰਨ, ਆਪੇ ਪਤਾ ਨੀ ਕਿਉਂ।
ਤੇ ਤੁਰੋ ਤੁਸੀਂ ਗਾੜੀ ਲੱਗੋ, ਤੁਸੀਂ ਗਾੜੀ ਲਓ, ਤੁਸੀਂ ਗਾੜੀ ਲੱਗੋ, ਅਸੀਂ ਕੰਮ ਕਰਾਉਣੇ ਆ। ਤੁਸੀਂ ਗਾੜੀ ਤੁਰੋ।
ਹੁਣ ਗਰਮੀ ਲੱਗਣ ਡਈ ਆ।
ਭਾਬੀ ਤੂੰ ਤੇ ਪਹਿਲਾਂ ਹੀ ਡਰਕੀ ਜਾਨੀ ਆ, ਗਾਂਹ ਹੋ ਕੇ ਗੱਲ ਤੇ ਕਰ ਲੈਂਦੇ ਪਹਿਲਾਂ, ਸ਼ਾਇਦ ਉਹ ਹਾਂ ਹੀ ਕਰ ਦੇਣ ਅਗਲੇ।
ਹਾਏ ਹਾਏ, ਉਹਨਾਂ ਨੇ ਕਹਿਣਾ ਸਿੱਧਾ ਰਿਸ਼ਤਾ ਹੀ ਮੰਗਣ ਆ ਗਏ ਆ। ਕੌਣ ਆਉਂਦਾ?
ਉਹਦਾ ਗੱਲਾਂ ਇੰਨੀਆਂ ਕਰਦੀ ਤੇ ਡਰਾਕਲ ਤੂੰ ਸਿਰੇ ਦੀ ਆ।
ਮੰਮੀ, ਬਾਹਰ ਸ਼ੇਰੇ ਦੇ ਦੋਸਤ ਦੀ ਭੈਣ ਤੇ ਮੰਮੀ ਆਏ ਆ।
ਕੀ ਕਰਨ ਆਏ ਆ?
ਮੰਮੀ, ਮੈਂ ਕੀ ਤੁਹਾਨੂੰ ਦੱਸਾਂ ਕੀ ਕਰਨ ਆਏ ਆ, ਮੈਂ ਤਾਂ ਭੁੱਲ ਭੁਲੇਖੇ ਪੁੱਛ ਬੈਠੀ ਵੀ ਤੁਸੀਂ ਕਿੱਧਰ ਆਏ ਆ, ਤੇ ਉਹ ਅੱਗਿਓਂ ਕਹਿੰਦੇ ਵੀ ਤੁਹਾਡੇ ਘਰ ਰਿਵਾਜ ਨਹੀਂ ਹੈਗਾ, ਸਾਰੇ ਸਵਾਲ ਜਵਾਬ ਗੇਟ 'ਚ ਹੀ ਕਰ ਲੈਂਦੇ ਆ, ਕੋਈ ਹੈ ਨਹੀਂ ਵੀ ਅੰਦਰ ਆਣ ਕੇ ਬਹੁ ਖਲੋਵੋ। ਉਹ ਤੇ ਜਨਾਨੀ ਇੰਨੀ ਤੇਜ਼ ਆ, ਉਹਨੇ ਤੇ ਮੇਰੀ ਉੱਥੇ ਲਾਹ ਪਾ ਕਰਤੀ ਆ।
ਚੱਲ ਕੋਈ ਗੱਲ ਨਹੀਂ, ਵੈਰੀ ਦੁਸ਼ਮਣ ਵੀ ਆਏ, ਉਹਨੂੰ ਚਾਹ ਪਾਣੀ ਪੁੱਛੀਦਾ ਹੁੰਦਾ ਵਾ। ਸੋਹਣੀ ਤਰ੍ਹਾਂ ਚਾਹ ਪਾਣੀ ਪਿਆਲ ਉਹਨੂੰ, ਤੇ ਨਾਲੇ ਸ਼ੇਰੇ ਦੇ ਦੋਸਤ ਦੀ ਭੈਣ ਆਈ ਨਾ, ਉਹ ਤੇ ਇੱਜ਼ਤ ਕਰੀਦੀ ਹੁੰਦੀ ਆ। ਕੱਲ ਨੂੰ ਗੱਲ ਕਰੂਗੀ ਮੇਰੇ ਘਰ ਉਹਨਾਂ ਦੇ ਗਈ ਤੇ ਵਧੀਆ ਚਾਹ ਪਾਣੀ ਪਿਆ ਲਿਆ ਵਾ।
ਕੋਈ ਗੱਲ ਨਹੀਂ ਮੰਮੀ, ਉਹ ਜਿਹੜੇ ਪਕੌੜੇ ਮੈਂ ਮਾਸੀ ਨਾਲ ਹੀ ਕੱਢੇ ਆ ਨਾ, ਉਹ ਉਹਨਾਂ ਨੂੰ ਖਵਾ ਪਿਆ ਦਿੰਦੇ ਚਾਹ ਪਾਣੀ ਦੇ ਨਾਲ, ਤੇ ਬਾਕੀ ਤੁਸੀਂ ਮਿਲ ਲਓ ਜਾ ਕੇ ਉਹਨਾਂ ਨੂੰ, ਮੈਂ ਡਰਾਇੰਗ ਰੂਮ 'ਚ ਬਹਾ ਕੇ ਆਈ ਆ।
ਚੱਲ ਕੋਈ ਨਹੀਂ, ਮੈਂ ਮਿਲਦੀ ਆ।
ਚਲੋ ਚਲੋ ਭਾਬੀ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਊ, ਕਿੱਦਾਂ ਠੀਕ ਵਾ?
ਠੀਕ ਆ।
ਆ ਜਾਓ ਬਾਊ।
ਮਨੀ, ਇਹ ਤਾਂ ਉਹੀ ਆ ਭੈਣ ਜੀ ਜਿਹੜੀ ਸਾਨੂੰ ਹਸਪਤਾਲ ਇੱਥੇ ਡਾਕਟਰ ਦੀ ਦੁਕਾਨ ਤੇ ਮਿਲੀ ਜਦੋਂ ਦਵਾਈ ਲੈਣ ਗਏ।
ਮੈਂ ਤੁਹਾਨੂੰ ਉਹੀ ਤੇ ਗੱਲ ਦੱਸਣ ਡਿਆ, ਜਿੱਥੇ ਆਪਾਂ ਗਏ ਨੀ ਦਵਾਈ ਲੈਣ ਵਾਸਤੇ, ਉੱਥੇ ਤੇ ਆਏ ਸੀ।
ਹਾਂ, ਤਾਂ ਹੀ ਫਿਰ ਮੈਂ ਹੁਣ ਵੇਖ ਕੇ ਮੈਨੂੰ ਪਛਾਣ ਆਈ, ਨਹੀਂ ਤੇ ਮੈਨੂੰ ਪਹਿਲਾਂ ਨਹੀਂ ਪਛਾਣ।
ਤੁਹਾਨੂੰ ਪਛਾਣ ਹੀ ਨਹੀਂ ਆਉਂਦੀ ਉਦੋਂ।
ਹਾਂ ਹਾਏ, ਬੰਦਿਆਂ ਦੀ ਆਵਾਜ਼, ਬੰਦਿਆਂ ਦੀ ਆਵਾਜ਼ ਕਿੱਥੋਂ ਆਉਂਦੀ ਹੈ? ਆਈਆਂ ਤਾਂ ਦੋਵੇਂ ਜਨਾਨੀਆਂ ਸੀ। ਹਾਂ, ਆਹ ਤੇ ਉਹੀ ਮੁੰਡਾ ਵਾ ਜਿਹੜਾ ਗੁਰਮੀਤ ਨੂੰ ਭਰੇ ਬਾਜ਼ਾਰ 'ਚ ਲੈ ਕੇ ਖੜਾ ਸੀ। ਇਹ ਕਿੱਧਰ ਆਇਆ ਵਾ ਸਾਰਾ ਟੱਬਰ ਟੋਰ ਲੈ ਕੇ ਆਪਣਾ? ਮੈਨੂੰ ਲੱਗਦਾ ਗੁਰਮੀਤ ਨੇ ਦੱਸਿਆ ਹੋਣਾ ਫੋਨ ਕਰਕੇ ਕਿ ਮੇਰਾ ਵਿਆਹ ਕਿਤੇ ਹੋਰ ਕਰਨ ਦੇ ਆ ਤੇ ਤੂੰ ਆ ਜਾ ਆਪਣੇ ਟੱਬਰ ਟੋਰ ਨੂੰ ਲੈ ਕੇ ਮੇਰੇ ਰਿਸ਼ਤੇ ਵਾਸਤੇ। ਏਦਾਂ ਤਾਂ ਨਾ ਮੈਂ ਰਿਸ਼ਤੇ ਹੋਣ ਦਿੱਤੇ, ਵੇਖੀ ਇਹਨਾਂ ਨੂੰ ਭਾਜਣਾ ਕਿੱਦਾਂ ਪਾਉਂਦੀ। ਜੇ ਇਹ ਚਲਾਕ ਆ ਨਾ ਤਾਂ ਮੈਂ ਇਹਨਾਂ ਤੋਂ ਵੀ ਚਲਾਕ ਵਾਂ।
ਇੰਨਾ ਹੁਣ ਨਾ ਘੁੱਟ-ਘੁੱਟ ਕੇ ਰੋਣ ਦਾ ਵੀ ਕੀ ਫਾਇਦਾ, ਕੀ ਕਰੂੰਗੀ? ਭਾਬੀ ਨੇ ਤਾਂ ਨਾ ਮਨ 'ਚ ਧਾਰ ਹੀ ਲਈ ਆ ਕਿ ਇਹਨੂੰ ਘਰੋਂ ਕੱਢਣਾ ਹੀ ਕੱਢਣਾ, ਇਹਦਾ ਰਿਸ਼ਤਾ ਕਰਨਾ ਹੀ ਕਰਨਾ। ਪਤਾ ਨਹੀਂ ਹੁਣ ਡੈਡੀ ਉਹਨਾਂ ਦਾ ਸੁਭਾਅ ਕਿੱਦਾਂ ਦਾ, ਇਹਨਾਂ ਦੀ ਮਾਸੀ ਦਾ ਕਿਵੇਂ ਦਾ ਨਹੀਂ। ਆਵਾਜ਼ ਆਉਣ ਡਈ, ਪ੍ਰਾਹੁਣੇ ਆ ਹੀ ਗਏ ਲੱਗਦੇ। ਪਰ ਭਾਬੀ ਦਾ ਦਿਮਾਗ ਵੇਖ ਲਾ, ਜੇ ਪ੍ਰਾਹੁਣੇ ਘਰ ਆ ਗਿਆ ਤੇ ਤੁਸੀਂ ਗੇਟ ਹੀ ਬੰਦ ਕਰ ਆਓ, ਕੁੰਡੀ ਲਾਈ ਨਹੀਂ। ਗਲੀ 'ਚ ਆਉਂਦਾ ਜਾਂਦਾ ਜਿਹੜਾ ਮਰਜ਼ੀ ਅੰਦਰ ਆ ਜੇ, ਸੌ ਅਮਲੀ ਤੁਰੇ ਫਿਰਦੇ ਆ। ਦੁਪਹਿਰ ਲੱਗੀ, ਜਿਹੜਾ ਮਰਜ਼ੀ ਗਲੀ 'ਚੋਂ ਅੰਦਰ ਆ ਜੇ।
ਭੈਣ ਜੀ, ਸਭ ਠੀਕ ਠਾਕ ਵਾ?
ਹਾਂਜੀ ਭੈਣ ਜੀ, ਠੀਕ ਠਾਕ ਆ, ਤੁਸੀਂ ਸੁਣਾਓ?
ਆਪਾਂ ਵੀ ਠੀਕ ਵਾਂ। ਤੇ ਅੱਗੇ ਤੇ ਕਿਤੇ ਆਏ ਨਹੀਂ, ਤੇ ਅੱਜ ਕਿੱਦਾਂ ਆਉਣੇ ਜਾਣੇ ਹੋਏ ਤੁਹਾਡੇ?
ਏਦਾਂ ਹੀ ਭੈਣ ਜੀ, ਜੀ ਕੀਤਾ ਤੇ ਆ ਗਏ ਆ। ਅਸੀਂ ਕਿਹਾ ਮਿਲ ਗਿਲ ਆਈਏ, ਆਪ ਹੀ ਮਿਲ ਗਿਲ ਆਈਏ।
ਚਲੋ ਵਧੀਆ, ਮਿਲਣ ਗਿਲਣ ਆ ਗਏ ਜੇ ਤੇ।
ਹੋਰ ਭੈਣ ਜੀ, ਮੈਂ ਇੱਕ ਗੱਲ ਕਰਨੀ ਸੀ ਤੁਹਾਡੇ ਨਾਲ, ਸੋਚਦੀ ਆ ਵੀ ਕਿੱਦਾਂ ਕਰਾਂ, ਪਰ ਚਲੋ ਕਰਨੀ ਤੇ ਪੈਣੀ ਆ, ਕਰੂੰਗੀ ਤੇ ਫੇਰ ਹੀ ਤੁਹਾਨੂੰ ਵੀ ਪਤਾ ਲੱਗੂਗਾ ਵੀ ਕਿਹੜੀ ਗੱਲ ਵਾ। ਭੈਣ ਜੀ, ਮੈਂ ਨਾ ਤੁਹਾਡੀ ਧੀ ਦਾ ਰਿਸ਼ਤਾ ਬੜੇ ਮਾਣ ਨਾਲ ਲੈਣ ਆਈ ਆ, ਤੇ ਆਪਣੀ ਧੀ ਮੇਰੀ ਝੋਲੀ 'ਚ ਪਾ ਦਿਓ ਤੇ ਚੱਲ ਰਿਸ਼ਤਾ ਹੋ ਜੇ ਤੇ ਚੱਲ ਮੈਨੂੰ ਬੜੀ ਖੁਸ਼ੀ ਆ। ਬਾਕੀ ਮੇਰੇ ਮਨੀ ਨੂੰ ਵੀ ਕੁੜੀ ਪਸੰਦ ਵਾ, ਤੇ ਚਲੋ ਤੁਹਾਡੀ ਕੀ ਸਲਾਹ, ਤੁਸੀਂ ਵੀ ਦੱਸ ਦਿਓ ਤੇ ਮੈਨੂੰ ਨਾ ਨਾ ਕਰਿਓ, ਮੈਂ ਬੜੀ ਆਸ ਨਾਲ ਆਈ ਆ।
ਲੈ ਵੀ ਮਾਤਾ ਵੀ ਕਿੰਨੇ ਪਖੰਡ ਕਰਦੀ ਆ, ਐਵੇਂ ਗੋਂਗਲੂਆਂ ਤੋਂ ਮਿੱਟੀ ਝਾੜੀ ਜਾਂਦੀ ਸੀ। ਕਹਿੰਦੀ ਵੀ ਮੈਨੂੰ ਡਰ ਬੜਾ ਆਉਂਦਾ। ਇਹ ਤੇ ਕਾਹਲੀ ਬੈਠੀ ਵੀ ਮੇਰੇ ਮੁੰਡੇ ਦਾ ਛੇਤੀ ਨਾਲ ਰਿਸ਼ਤਾ ਹੋ ਜੇ, ਵੀ ਮੇਰੇ ਮੁੰਡੇ ਨੂੰ ਤੇ ਕੁੜੀ ਪਸੰਦ ਆ ਗਈ ਆ, ਹੋਰ ਕਿਸੇ ਪਾਸੇ ਤੇ ਹੱਥ ਪੱਲਾ ਵੱਜਣ ਨਹੀਂ ਡਿਆ, ਇੱਥੇ ਹੀ ਸਹੀ। ਤਾਂਹੀਓ ਕਰਕੇ ਮੈਨੂੰ ਮਨਾਉਂਦੇ ਫਿਰਦੇ ਸੀ। ਐਡੇ ਚਲਾਕ ਹੀ ਉਹ ਵੇਖ ਲਾ, ਤੇ ਉੱਥੇ ਬਾਹਰ ਇੰਨੇ ਪਖੰਡ ਕਰਦੀ ਸੀ ਵੀ ਜਿੱਦਾਂ ਨਾ ਮੈਂ ਤੇ ਗੁੱਲ ਕੁੜੀ ਆ, ਮੈਨੂੰ ਤੇ ਡਰ ਹੀ ਬੜਾ ਆਉਂਦਾ ਤੇ।
ਭੈਣ ਜੀ, ਕਿਹੜਾ ਮੁੰਡਾ ਵਾ?
ਉਹ ਭੈਣ ਜੀ ਪਰਲਾ ਵਾ ਮੁੰਡਾ।
ਚਲੋ ਵਧੀਆ।
ਬਾਕੀ ਭੈਣ ਜੀ 10 ਕਿੱਲੇ ਆ ਸਾਡੇ ਪੈਲੀ ਦੇ ਤੇ ਦੋ ਹੀ ਬੱਚੇ ਮੇਰੇ।
ਅੱਛਾ।
ਤੇ ਬਾਕੀ 5-5 ਕਿੱਲੇ ਇਹਨਾਂ ਨੂੰ ਆਉਂਦੇ ਆ, ਕਿਸੇ ਗੱਲ ਦੀ ਚਲੋ ਕਮੀ ਪੇਸ਼ੀ ਨਹੀਂ ਗੀ। ਬਾਕੀ ਸਰਕਾਰੀ ਨੌਕਰੀ ਅੱਗੇ ਕਰਦਾ ਸੀ, ਹੁਣ ਤੇ ਚਲੋ ਨਹੀਂ ਕਰਦਾ ਜੇ, ਚਲੋ ਕੋਈ ਨਹੀਂ, ਉਹ ਵੀ ਮਿਲ ਜੂਗੀ, ਕੋਈ ਵਜ੍ਹਾ ਕਾਰਨ ਉਹ ਨਹੀਂ ਹੁਣ ਜਾਂਦਾ ਉੱਥੇ, ਤੇ ਪੀਜ਼ਾ ਮੇਕਰ ਚਲਾਉਂਦਾ ਵਾ। ਬਾਕੀ ਬੜੀ ਕਮਾਈ ਆ, ਇਹਨਾਂ ਵਾਸਤੇ ਸਭ ਕੁਛ ਆ। ਬਾਕੀ ਹੀਰੇ ਵਰਗੇ ਮੇਰੇ ਪੁੱਤ ਵਾ।
ਭੈਣ ਜੀ, ਮੁੰਡਾ ਤੁਹਾਡਾ ਤਾਂ ਸੋਹਣਾ ਸੁਨੱਖਾ ਵਾ, ਕੋਈ ਉਹਦੇ ਵਿੱਚ ਕਮੀ ਨਹੀਂ ਹੈਗੀ, ਤੇ ਤੁਹਾਨੂੰ ਤਾਂ ਰਿਸ਼ਤਾ ਹੋਰ ਆ ਜਾਊਗਾ, ਤੇ ਪਰ ਮੈਂ ਕੁੜੀ ਦਾ ਰਿਸ਼ਤਾ ਨਹੀਂ ਕਰਨਾ।
ਕਿਉਂ ਭੈਣ ਜੀ, ਕਾਹਦੀ ਕਮੀ ਪੇਸ਼ੀ ਆ? ਕੋਈ ਗੱਲ ਨਹੀਂ, ਉੱਥੇ ਸਭ ਕੁਛ ਹੈਗਾ ਵਾ, ਤੁਹਾਡੀ ਧੀ ਸੌਖੀ ਰਹੂਗੀ, ਹੋਰ ਤੁਸੀਂ ਕੀ ਵੇਖਣਾ ਵਾ?
ਪਰ ਆਂਟੀ ਜੀ, ਹੁਣੇ ਤੁਸੀਂ ਆਖਣੇ ਮੁੰਡਾ ਤੁਹਾਡਾ ਸੋਹਣਾ ਸੁਨੱਖਾ ਵਾ, ਸਭ ਕੁਝ ਠੀਕ ਠਾਕ ਵਾ, ਫੇਰ ਨਾ ਕਿਹੜੀ ਗੱਲੋਂ ਕਰਨ ਦੇ ਤੁਸੀਂ? ਕੀ ਗੱਲ, ਤੁਹਾਨੂੰ ਸਾਡਾ ਮੁੰਡਾ ਪਸੰਦ ਨਹੀਂ ਆਇਆ?
ਨਹੀਂ ਪੁੱਤ, ਮੁੰਡਾ ਤਾਂ ਸੋਹਣਾ ਸੁਨੱਖਾ ਮੈਂ ਆਖਣ ਡਈ ਆ।
ਮੈਂ ਵੀ ਉਤਲੇ ਉਤਲੇ ਮਨੋਂ ਡਈ ਆ ਵੀ ਇਹਦਾ ਰਿਸ਼ਤਾ ਹੋ ਜੇ। ਇਹ ਮੰਮੀ ਤੇ ਰਘਬੀਰ ਕਿੱਦਾਂ ਏੜੀ ਚੋਟੀ ਦਾ ਜ਼ੋਰ ਲਾਉਣ ਡੇ ਵੀ ਇਹਦਾ ਰਿਸ਼ਤਾ ਕਿਸੇ ਤਰ੍ਹਾਂ ਨੇਪਰੇ ਚੜ ਜੇ। ਇਹਨਾਂ ਨੇ ਮੇਰੇ ਸਿਰ ਤੇ ਲਿਆ ਕੇ ਬਿਠਾ ਲੈਣੀ ਆ, ਹੋਰ ਇਹਨਾਂ ਕੀ ਕੀ ਕਰਨਾ। ਗੁੱਸਾ ਮੈਨੂੰ ਇਹਨਾਂ ਤੇ ਇੰਨਾ ਵਾ ਨਾ, ਐਵੇਂ ਮੂੰਹ ਚੁੱਕ ਕੇ ਇੱਥੇ ਆ ਗਏ ਆ। ਅਗਲੇ ਬੜੀ ਕਦਰ ਕਰਨ ਡਏ ਆ।
ਮੇਰਾ ਇਰਾਦਾ ਸੀ ਇਹਨਾਂ ਨੂੰ ਪਕੌੜੇ ਖਵਾਉਣੀ ਆ, ਖਵਾਉਣੀ ਮੈਂ ਇਹਨਾਂ ਨੂੰ ਜਰਾ ਪਕੌੜੇ ਚੰਗੀ ਤਰ੍ਹਾਂ ਹੀ। ਬੰਦ ਕਰਕੇ ਇੱਥੇ ਡੱਬਾ ਰੱਖਦੀ, ਮੈਂ ਤਾਂ ਆਪਣੀ ਮਾਸੀ ਨਾਲ ਹੀ ਕੱਢੇ ਸੀ। ਇਹਨਾਂ ਦਾ ਮੂੰਹ ਆ ਪਕੌੜੇ ਖਾਣ ਵਾਲਾ, ਜਿੱਥੇ ਮੈਂ ਇਹਨਾਂ ਨੂੰ ਪਕੌੜੇ ਖਾਵਾਂ। ਆ ਗਏ ਆ ਮੂੰਹ ਚੱਕ ਕੇ, ਇੱਦੇ ਫੋਕੀ ਚਾਹੇ ਮੱਥੇ ਮਾਰੂ ਜਿੱਦਾਂ ਦੇ ਹੈਗੇ ਆ।
ਭਾਬੀ ਜੀ, ਲਿਆਓ ਕੋਈ ਕੰਮ ਕਰਨ ਵਾਲਾ, ਚਾਹ ਬਣ ਗਈ ਆ, ਮੈਂ ਕਰਾ ਦਿੰਨੀ ਨਾਲ।
ਹਾਂ, ਹੁਣ ਤੇ ਤੂੰ ਕੰਮ ਕਰਾਉਣਾ ਹੀ ਕਰਾਉਣਾ ਵਾ, ਤੇਰਾ ਰਾਂਝਾ ਜੋ ਆ ਕੇ ਬੈਠਾ ਵਾ।
ਭਾਬੀ, ਆ ਤੁਸੀਂ ਕੀ ਬੋਲਣ ਦੇ ਹੋ?
ਆ ਕੀ ਮੈਂ ਬੋਲਣਾ, ਤੈਨੂੰ ਤੇ ਪਤਾ ਹੀ ਨਹੀਂ ਨਾ, ਤੈਨੂੰ ਸਾਰਾ ਪਤਾ ਵਾ, ਕਿੱਡੀ ਤੂੰ ਚਲਾਕ ਵਾ।
ਮੈਨੂੰ ਸੱਚੀ ਕੁਛ ਨਹੀਂ ਪਤਾ।
ਨਹੀਂ, ਜੇ ਉਹ ਤੈਨੂੰ ਕੁੱਖ ਨਹੀਂ ਪਤਾ ਤੇ ਉਹ ਬਿਨਾਂ ਦੱਸੇ ਸਾਡੇ ਘਰ ਆ ਗਿਆ। ਤੂੰ ਉਹਨੂੰ ਫੋਨ ਲਾ ਕੇ ਦੱਸਿਆ ਨਾ ਕਿ ਮੇਰੀ ਭਾਬੀ ਕਿਤੇ ਹੋਰ ਰਿਸ਼ਤਾ ਕਰਨ ਡਈ ਆ ਤੇ ਤੂੰ ਛੇਤੀ ਛੇਤੀ ਆਪਣਾ ਟੱਬਰ ਚੱਕ ਤੇ ਸਾਡੇ ਘਰ ਆਇਆ ਰਿਸ਼ਤਾ ਲੈ ਕੇ। ਉਹ ਆਇਆ ਹੀ ਤੇਰਾ ਜਿਹਨਾਂ ਭਰੇ ਬਾਜ਼ਾਰ ਚ ਤੇ ਖੜੀ ਸੀ, ਰੰਗ ਲੈ ਲੀਆਂ ਮਲਾਉਂਦੀ ਸੀ, ਅਗਲਾ ਸਾਰਾ ਟੱਬਰ ਟੋਰ ਲੈ ਕੇ ਆ ਗਿਆ ਰਿਸ਼ਤਾ ਲੈਣ ਨੂੰ।
ਭਾਬੀ, ਜੇ ਮੇਰੇ ਇਦਾਂ ਦੀ ਗੱਲ ਹੁੰਦੀ ਨਾ ਮਨ 'ਚ, ਮੈਂ ਤੇ ਮੰਮੀ ਨੂੰ ਹਾਂ ਕਰ ਹੀ ਦਿੱਤੀ ਸੀ ਕਿ ਮੰਮੀ ਕੋਈ ਗੱਲ ਨਹੀਂ। ਜੇ ਇਦਾਂ ਦੀ ਗੱਲ ਹੁੰਦੀ ਤੇ ਮੈਂ ਮੰਮੀ ਨੂੰ ਨਾ ਬੋਲ ਦਿੰਦੀ ਕਿ ਮੰਮੀ ਮੈਂ ਨਹੀਂ ਰਿਸ਼ਤਾ ਕਰਾਉਣਾ, ਮੰਮੀ ਮੇਰੇ ਵਿਆਹ ਦੀ ਨਾ ਗੱਲ ਕਰਿਓ।
ਨਹੀਂ, ਬਹਿ ਜਾ ਚੁੱਪ ਕਰਕੇ, ਹੁਣ ਪਖੰਡ ਕਰਨ ਡਈ ਆ।
ਮੈਂ ਤੇ ਆਪਣੇ ਵਿਆਹ ਲਈ ਹਾਂ ਕਰ ਹੀ ਦਿੱਤੀ, ਮੈਂ ਤਾਂ ਕੋਈ ਜਵਾਬ ਹੀ ਨਹੀਂ ਦਿੱਤਾ। ਤੁਸੀਂ ਜਾਣ ਬੁੱਝ ਕੇ ਭਾਬੀ ਮੇਰੇ ਤੇ ਚਿੱਕੜ ਸੁੱਟੀ ਜਾਂਦੇ ਹੋ।
ਹਾਂ, ਤੈਨੂੰ ਜਵਾਬ ਦੇਣ ਦੀ ਕੀ ਲੋੜ ਸੀ? ਤੂੰ ਉਹਦੇ ਅੰਦਰੋਂ ਅੰਦਰ ਹੀ ਕੀ ਪਤਾ ਕੀ ਚੱਲਣ ਡਿਆ ਸੀ, ਜਿਹੜਾ ਉਹਨਾਂ ਨੂੰ ਸੱਦ ਕੇ ਤੇ ਘਰੇ ਬਿਠਾ ਲਿਆ ਵਾ। ਮੈਨੂੰ ਤਾਂ ਗੁੱਸਾ ਚੜ ਚੜ ਜਾਣ ਡਿਆ ਵਾ। ਵਿਆਹ ਤੇ ਤੇਰਾ ਮੈਂ ਵੀ ਨਹੀਂ ਉੱਥੇ ਹੋਣ ਦੇਣਾ। ਵਿਆਹ ਹੋਊਗਾ ਤੇ ਮੇਰੀ ਮਾਸੀ ਦੇ ਮੁੰਡੇ ਨਾਲ ਹੋਊਗਾ, ਨਹੀਂ ਤੇ ਨਹੀਂ ਹੋਊਗਾ। ਉਹਦੇ ਨਾਲ ਨਹੀਂ ਮੈਂ ਹੋਣ ਦੇਣਾ, ਚਿੱਬੜ ਮੂੰਹੇ ਜਿਹੜਾ ਸੱਦ ਕੇ ਬਿਠਾਇਆ ਹੀ ਘਰੇ।
ਭਾਬੀ, ਇਹੋ ਜਿਹੀ ਗੱਲ ਤੇ ਤੁਸੀਂ ਤਾਂ ਕਰੋ ਨਾ ਜੇ ਮੈਂ ਨਾ ਕੀਤੀ ਹੋਵੇ। ਮੈਂ ਵਿਆਹ ਲਈ ਨਾ ਕੀਤੀ ਹੋਈ ਕਦੋਂ ਹੀ?
ਤੂੰ ਗੁੱਜੀਆਂ ਚਲਾਉਣ ਡਈ ਆ। ਮੈਂ ਫੜਾਉਣ ਚੱਲੀ ਚਾਹ, ਜੇ ਪਿੱਛੇ ਮੇਰੇ ਆ ਗਈ ਨਾ, ਇਹ ਵੇਖ ਲਈ ਆਪਣਾ ਪੜਿਆ ਵਿਚਾਰ ਲਈ, ਉਹਨਾਂ ਦੇ ਸਾਹਮਣੇ ਖਾਤਰਦਾਰੀ ਕਰ ਦੂੰਗੀ, ਫੇਰ ਨਾ ਰੋਂਦੀ ਫਿਰੀ ਗਲੇਡੂ ਸੁੱਟਦੀ ਹੁੰਦੀ ਮਗਰਮੱਛ ਵਾਲੇ।
ਨਾ ਤਾਂ ਭਾਬੀ ਮੈਂ ਉਹਨਾਂ ਨੂੰ ਸੱਦਿਆ ਤੇ ਨਾ ਮੈਂ ਕੋਈ ਹਾਂ ਕੀਤੀ, ਮੈਂ ਕੱਲ ਹੀ ਉਹਨਾਂ ਦੇ ਸਾਹਮਣੇ ਜਾਣਾ ਵਾ।
ਹੁਣ ਤਾਂ ਉਹ ਸੱਚੀ ਹੋਣਾ ਹੀ ਆ, ਡਰਾਮੇ ਕਰਦੀ ਆ।
ਗੱਲ ਵਾ ਆਂਟੀ ਜੀ ਇਦਾਂ ਕਿ ਮੁੰਡਾ ਸਾਡਾ ਕੋਈ ਨਸ਼ਾ ਪੱਤਾ ਨਹੀਂ ਇਹ ਕਰਦਾ। ਨਹੀਂ ਤੇ ਅੱਜ ਕੱਲ੍ਹ ਦੇ ਜ਼ਮਾਨੇ 'ਚ ਕਈ ਮੁੰਡੇ ਨਸ਼ੇ ਪੱਤੇ ਕਰਦੇ, ਕਈ ਵੈਰ ਲੱਗੇ ਨੇ, ਪਰ ਇਸ ਗੱਲ ਦੀ ਅਸੀਂ ਗਰੰਟੀ ਚੁੱਕਦੇ ਹਾਂ। ਤੁਸੀਂ ਤਾਂ ਵੀ ਨਾ ਕਰੀ ਜਾਂਦੇ ਜੇ, ਵੇਖ ਲਓ ਤੁਹਾਡੇ ਸਾਹਮਣੇ ਹੀ ਹੈ ਜੋ ਕੋਈ ਵੀ ਹੈਗਾ ਵਾ।
ਪੁੱਤ ਮੈਂ ਤੇਰੀ ਗੱਲ ਮੰਨਦੀ ਆ, ਮੈਂ ਵੀ ਘਰ ਦੇ ਨਾਲ ਸਲਾਹ ਕਰਕੇ ਬਾਅਦ ਚ ਦੱਸੂਗੀ ਤੁਹਾਨੂੰ।
ਮੈਂ ਗੱਲ ਉਹ ਆਂਟੀ ਗੱਲ ਤੁਹਾਡੀ ਮੰਨਦਾ ਵਾਂ, ਪਰ ਮੈਂ ਗੁਰਮੀਤ ਨੂੰ ਬਹੁਤ ਖੁਸ਼ ਰੱਖੂੰਗਾ, ਉਹਦੇ ਅੱਖਾਂ 'ਚ ਅੱਥਰੂ ਨਹੀਂ ਆਉਣ ਦਊਂਗਾ ਕਿਸੇ ਵੀ ਗੱਲ ਤੋਂ।
ਆ ਲਓ ਪੀਓ ਚਾਹ। ਮੰਮੀ, ਕੀ ਗੱਲਬਾਤ ਹੋਣ ਦੀ ਆ?
ਗੱਲਬਾਤ ਤੇ ਇਹ ਹੋਣ ਡਈ ਓ, ਗੁਰਮੀਤ ਦਾ ਰਿਸ਼ਤਾ ਲੈਣ ਆਏ ਜੀ।
ਮੰਮੀ, ਤੁਸੀਂ ਕੀ ਸੋਚਿਆ ਫਿਰ?
ਭੈਣ ਜੀ, ਦੱਸੋ ਸਾਨੂੰ, ਹਾਂ ਨਾ ਦਾ ਜਵਾਬ ਦਿਓ। ਅਸੀਂ ਵੀ ਬੈਠੇ ਆ, ਤੁਹਾਡੀ ਵੇਟ ਕਰਨ ਡਏ ਆ ਗੱਲ ਦੀ ਵੀ ਕੀ ਕਹਿੰਦੇ ਜੇ, ਤੇ ਫੇਰ ਹੀ ਅਸੀਂ ਚਾਹ ਪੀਏ।
ਨਹੀਂ, ਚਾਹ ਪੀਓ ਤੁਸੀਂ ਤੇ ਰਿਸ਼ਤੇ ਦੀ ਤੇ ਗੱਲ ਠੀਕ ਵਾ, ਤੁਹਾਡਾ ਮੁੰਡਾ ਸੋਹਣਾ ਸੁਨੱਖਾ ਵਾ, ਤੁਹਾਨੂੰ ਤਾਂ ਰਿਸ਼ਤਾ ਹੋਰ ਵੀ ਕਿਤੇ ਹੋ ਜੂ, ਤੇ ਪਰ ਮੈਂ ਆਪਣੀ ਨੂੰਹ ਨੂੰ ਜ਼ੁਬਾਨ ਦੇ ਬੈਠੀ ਆ, ਉਹਦੀ ਰਿਸ਼ਤੇਦਾਰੀ ਦੇ ਵਿੱਚ ਮੇਰੀ ਧੀ ਦਾ ਰਿਸ਼ਤਾ ਹੋਣ ਡਿਆ ਵਾ।
ਨਹੀਂ ਭੈਣ ਜੀ, ਫਿਰ ਅਸੀਂ ਏਦਾਂ ਚਾਹ ਪੀਂਦੇ ਚੰਗੇ ਨੀ ਲੱਗੀਦਾ। ਜਾਂ ਤਾਂ ਤੁਸੀਂ ਹਾਂ ਹਾਂ ਨਾ ਕਰੋ ਤੇ ਫਿਰ ਅਸੀਂ ਚਾਹ ਵੀ ਪੀਏ, ਤੇ ਜੇ ਤੁਸੀਂ ਨਾ ਹੀ ਕਰਨ ਡੇ ਤੇ ਫਿਰ ਸਾਡੇ ਚਾਹ ਪੀਤੀ ਦਾ ਕੀ ਫਾਇਦਾ ਇੱਥੋਂ?
ਭੈਣ ਜੀ, ਤੁਹਾਨੂੰ ਮੈਂ ਦੱਸਿਆ ਤੇ ਹੈਗਾ ਵਾ ਕਿ ਮੇਰੀ ਨੂੰਹ ਰਿਸ਼ਤਾ ਕਰਾਉਣ ਡਈ ਆ, ਉਹ ਆਪਣੀ ਰਿਸ਼ਤੇਦਾਰੀ ਦੇ ਵਿੱਚ, ਉਹੀ ਆਪਣੀ ਖਾਸ ਹੀ ਰਿਸ਼ਤੇਦਾਰੀ ਆ।
ਚੱਲ ਭੈਣ ਜੀ, ਅਜੇ ਰਿਸ਼ਤਾ ਹੋਇਆ ਤਾਂ ਨਹੀਂ ਨਾ, ਅਜੇ ਤਾਂ ਤੁਸੀਂ ਸਲਾਹ ਹੀ ਕਰਨ ਡਏ ਜੇ, ਕੱਚ ਪਾਕੀ ਆ, ਜੇ ਕਿਹੜਾ ਰਿਸ਼ਤਾ ਤੁਸੀਂ ਕਰ ਦਿੱਤਾ ਵਾ। ਤੇ ਮੈਂ ਰਿਸ਼ਤਾ ਬੜੀ ਆਸ ਨਾਲ ਲੈ ਕੇ ਆਈ ਆ, ਤੇ ਮੈਨੂੰ ਨਾ ਨਾ ਕਰੋ। ਬਾਕੀ ਵੇਖ, ਬੱਚੇ ਦੋਵੇਂ ਇੱਕ ਦੂਜੇ ਨੂੰ ਜਾਣਦੇ ਆ, ਤੇ ਜੇ ਆਪੋ ਵਿਆਹ ਕਰਾ ਲੈਂਦੇ ਤੇ ਫੇਰ ਵੀ ਤਾਂ ਸਬਰ ਕਰਨਾ ਸੀ ਨਾ, ਤੇ ਜੇ ਉਹਨਾਂ ਨੂੰ ਪਹਿਲ ਦੇਣ ਡੇ ਤੇ ਫਿਰ ਕਿਉਂ ਅਸੀਂ ਪਿਛਾਂਹ ਹਟ ਗਏ?
ਚੱਲ ਭੈਣ ਜੀ, ਮੈਂ ਕੁੜੀ ਨੂੰ ਪੁੱਛ ਕੇ ਆਉਂਦੀ ਆ।
ਮੰਮੀ, ਆਹ ਵੇਖ ਲੋ, ਤੁਹਾਡੀ ਲਾਡਲੀ ਦੇ ਪਾਏ ਕਿ ਨਹੀਂ ਸਿਆਪੇ? ਉਹ ਤਾਂ ਹੁਣ ਅਗਲੇ ਚਿੰਬੜ ਹੀ ਗਏ ਆ, ਗਲ ਹੀ ਪੈ ਗਏ ਆ ਵੀ ਅਖੇ ਅਸੀਂ ਰਿਸ਼ਤਾ ਲੈ ਕੇ ਜਾਣਾ, ਜਾਓ ਉਹਨਾਂ ਨੂੰ ਗਲੋਂ ਲਾਓ, ਉਹ ਤਾਂ ਚਿਚੜਾ ਵਾਂਗੂ ਚਿੰਬੜ ਗਏ ਸਾਨੂੰ।
ਨੀ ਰਾਜਵਿੰਦਰ, ਚੁੱਪ ਕਰ। ਕਿੱਡੀ ਸੋਹਣੀ ਉਹਦੀ ਨੌਕਰੀ ਆ, 4-5 ਕਿੱਲੇ ਪੈਲੀ ਆਉਣ ਡਈ, ਸੋਹਣਾ ਸੁਨੱਖਾ ਮੁੰਡਾ, ਹੋਰਾਂ ਨੂੰ ਕੀ ਚਾਹੀਦਾ? ਮੈਂ ਨਹੀਂ ਆਪਾਂ ਗੁਰਮੀਤ ਨੂੰ ਪੁੱਛ ਨਾ ਲਈਏ।
ਨਹੀਂ, ਪੁੱਛਣਾ ਕੀ ਹੈ ਗੁਰਮੀਤ ਨੂੰ? ਸੋਹਣਾ ਸੁਨੱਖਾ ਮੁੰਡਾ, ਕੀ ਗੱਲ ਮੇਰੀ ਮਾਸੀ ਦਾ ਮੁੰਡਾ ਮਾੜਾ? ਉਹ ਭੁੱਖਾ ਨੰਗਾ ਵਾ? ਇਹਦੇ ਨਾਲੋਂ 2 ਕਿੱਲੇ ਵੱਧ ਹੀ ਆਉਣ ਡੇ ਆ।
ਨਹੀਂ, ਅੱਗੇ ਆਪਣੀ ਮਰਜ਼ੀ ਨਾਲ ਕੀਤਾ, ਉਹ ਛੱਡ ਕੇ ਆ ਗਏ, ਉੱਥੋਂ ਛੱਡ ਦਿੱਤਾ ਉਹਨਾਂ ਨੇ, ਤੇ ਹੁਣ ਫੇਰ ਕੱਲ ਨੂੰ ਨਾ ਹੋਇਆ ਤੇ ਫੇਰ ਛੱਡ ਕੇ ਮੁੜ ਕੇ ਤਾਨੇ ਮਿਹਣਿਆਂ ਜੋਗੀ ਫੇਰ ਰਹਿ ਜੂਗੀ, ਫੇਰ ਉਹਨੂੰ ਤਾਨੇ ਮਿਹਣੇ ਮਾਰੀ।
ਨੀ ਕਾਹਦੀ ਤਾਨੇ ਮੇਨਿਆਂ ਜੋਗੀ ਮੰਮੀ ਰਹਿ ਜਾਣੀ? ਅੱਗੇ ਵੀ ਉਹਦੀਆਂ ਸਲਾਹਾਂ ਲੈ ਲੈ ਕੇ ਇੱਥੋਂ ਤੱਕ ਪਹੁੰਚਣ ਲੈਣੀਆਂ ਇੱਥੇ ਉਹਦੀਆਂ ਸਲਾਹਾਂ। ਇੱਥੇ ਰਿਸ਼ਤਾ ਨਹੀਂ ਮੈਂ ਹੋਣ ਦੇਣਾ, ਰਿਸ਼ਤਾ ਹੋਊਗਾ ਤਾਂ ਉੱਥੇ ਮੇਰੀ ਮਾਸੀ ਦੇ ਮੁੰਡੇ ਨਾਲ ਹੋਊਗਾ। ਇਹ ਕੀ ਹੈ ਮੁੰਡਾ ਗੀਂਡ ਨੂੰ ਜਿਹਾ?
ਚੱਲ ਚੁੱਪ ਕਰ, ਰਮਾਨ ਨਾਲ ਬਹੋ, ਮੈਨੂੰ ਪੁੱਛ ਲੈਣ ਦੇ ਗੁਰਮੀਤ ਨੂੰ ਕੀ ਆਂਦੀ, ਪਰ ਮੈਂ ਉਹਦੀ ਵੀ ਸਲਾਹ ਲੈਣੀ ਆ ਪਹਿਲਾਂ। ਜੋ ਮੇਰੀ ਧੀ ਕਰੂਗੀ ਨਾ ਉਹੋ ਹੀ ਹੋਣਾ ਈ, ਤੇਰੀ ਨਹੀਂ ਮੈਂ ਮੰਨਣੀ।
ਹਾਂ ਹਾਂ, ਕਰੋ ਫੇਰ ਆਪਣੀਆਂ ਮਰਜ਼ੀਆਂ, ਆਪਣੀਆਂ ਮਰਜ਼ੀਆਂ ਹੀ ਕਰ ਲਿਓ, ਮੈਨੂੰ ਕੀ ਲੋੜ ਫੇਰ ਵਿੱਚ ਆਉਣ ਦੀ? ਵਿਆਹ ਵੀ ਕੱਲ੍ਹ ਨੂੰ ਫਿਰ ਆਪ ਹੀ ਕਰ ਲਿਓ, ਮੈਨੂੰ ਨਾ ਫਿਰ ਕਿਉਂ।
ਨੀ ਮੇਰੀ ਗੱਲ ਸੁਣ, ਤੇਰੀ ਮਾਸੀ ਦਾ ਮੁੰਡਾ ਵਾ, ਉਹ ਵਿਆਹਿਆ ਵਾ, ਨਾਲੇ ਉਹਦਾ ਇੱਕ ਮੁੰਡਾ ਵਾ, ਇਹ ਤੇ ਮੁੰਡਾ ਵੀ ਕੁਵਾਰਾ, ਨਾ ਕੁਛ ਖਾਂਦਾ ਨਾ ਕੋਈ ਪੀਂਦਾ, ਨਾਲੇ ਜ਼ਮੀਨ ਵੀ ਹੈਗੀ, ਨਾਲੇ ਜਾਇਦਾਦ ਇੰਨੀ ਆ।
ਨਹੀਂ ਮੰਮੀ, ਇਹ ਅੱਗੇ ਬੜੀ ਕੁਵਾਰੀ ਆ, ਇਹ ਤਾਂ ਭਲਾ ਵਿਆਹੀ ਨਹੀਂ ਹੈਗੀ, ਇਹ ਵੀ ਤਲਾਕਸ਼ੁਦਾ ਹੀ ਆ। ਜੇ ਉਹ ਇਹਦਾ ਪੈਲੀ ਬੰਨਾ ਵਾ ਤੇ ਉਹਦਾ ਵੀ ਸਭ ਕੁਝ ਹੈਗਾ ਵਾ।
ਨੀ ਤੂੰ ਇੰਨੀ ਗੱਲ ਜ਼ਰੂਰੀ ਦੱਸਣੀ ਆ? ਜੇ ਮੂੰਹ ਬੰਦ ਰੱਖ ਲੇਂਗੀ ਤੇ ਤੈਨੂੰ ਹੋਰ ਕੀ ਚਾਹੀਦਾ ਵਾ?
ਹਾਂ, ਮੇਰੇ ਮੂੰਹ ਬੰਦ ਕਰਾ ਲਿਓ, ਉਹਨਾਂ ਨੂੰ ਕਿਹੜਾ ਅਗਲਿਆਂ ਨੂੰ ਪਤਾ ਨਹੀਂ ਲੱਗਣਾ।
ਗੁਰਮੀਤ ਬੈਠੀ ਪੁੱਤ?
ਆਹੋ ਮੰਮੀ, ਬੈਠੀ ਆ। ਜਿਹੜੇ ਪ੍ਰਾਹੁਣੇ ਆਏ ਸੀ ਉਹ ਚਲੇ ਗਏ ਆ?
ਨਹੀਂ, ਇੱਥੇ ਹੀ ਬੈਠੇ ਆ।
ਮੰਮੀ, ਭਾਬੀ ਜੀ ਕਿੱਡੇ ਗੰਦੇ ਜਿਹੇ ਇਲਜ਼ਾਮ ਮੇਰੇ ਤੇ ਲਾਉਣ ਡਏ ਆ, ਆਂਦੀ ਤੇਰਾ ਰਿਸ਼ਤਾ ਲੈ ਕੇ ਆਏ ਆ ਉਹ ਘਰੇ। ਤੇ ਕੀ ਗੱਲ ਮੰਮੀ, ਇਹ ਤਾਂ ਸੱਚੀ ਗੱਲ ਆ, ਉਹ ਰਿਸ਼ਤਾ ਲੈ ਕੇ ਹੀ ਆਏ ਆ?
ਹਾਂ, ਸੱਚੀ ਗੱਲ ਵਾ। ਜੇ ਪੁੱਤ ਤੇਰੀ ਕੋਈ ਗੱਲਬਾਤ ਹੈਗੀ ਤੇ ਮੈਨੂੰ ਪਹਿਲਾਂ ਦੱਸ ਦੇ, ਨਾਲੇ ਮੈਨੂੰ ਵੀ ਪਤਾ ਹੁੰਦਾ ਕਿ ਤੂੰ ਤੇਰੀ ਗੱਲਬਾਤ ਵਾ ਤੇ ਰਿਸ਼ਤਾ ਲੈਣ ਆਏ। ਸਾਨੂੰ ਤੇ ਕਿਸੇ ਗੱਲ ਦਾ ਹੀ ਨਹੀਂ ਪਤਾ, ਉਹ ਆ ਕੇ ਵਿਚਾਰੇ ਆ ਗਏ ਆ।
ਮੰਮੀ ਨਹੀਂ ਨਹੀਂ, ਐਦਾਂ ਦੀ ਗੱਲ ਮੇਰੀ ਕੋਈ ਨਹੀਂ ਹੈਗੀ ਕਿਸੇ ਵੀ ਤਰੀਕੇ ਦੀ। ਪਰ ਮੰਮੀ ਮੈਨੂੰ ਨਹੀਂ ਪਤਾ, ਉਦਣ ਨਾ ਮੇਰਾ ਛੱਲਾ ਗਵਾਚ ਗਿਆ, ਤੁਹਾਨੂੰ ਪਤਾ ਭਾਬੀ ਕਿੰਨੀਆਂ ਗੱਲਾਂ ਕਰਦੀ ਸੀ, ਛੱਲਾ ਮੇਰਾ ਉੱਥੇ ਡਿੱਗ ਪਿਆ ਸੀ।
ਆਹੋ, ਤੇ ਪੁੱਤ ਇਸੇ ਕਰਕੇ ਤਾਂ ਤੈਨੂੰ ਮੈਂ ਆਖਣ ਡਈ ਤੇ ਜੇ ਮਾੜੀ ਮੋਟੀ ਗੱਲਬਾਤ ਹੁੰਦੀ, ਨਾਲੇ ਮੈਨੂੰ ਪਤਾ, ਨਾਲੇ ਭਰਜਾਈ ਦੇ ਪੁੱਤ ਮਿਹਣੇ ਨਾ ਸੁਣਦੀਆਂ, ਨਾਲੇ ਉਹ ਅਗਲੀ ਮੈਨੂੰ ਗੱਲ ਥੱਲੇ ਲਿਆਉਣ ਡਈ ਆ।
ਨਹੀਂ ਮੰਮੀ, ਮੇਰੇ ਮਨ 'ਚ ਕੋਈ ਏਦਾਂ ਦੀ ਗੱਲ ਨਹੀਂ ਹੈਗੀ। ਹਾਂ, ਜਿੱਦਣ ਉੱਥੇ ਸੜਕ ਤੇ ਉਹ ਮੈਨੂੰ ਛੱਲਾ ਫੜਾਉਣ ਆਏ ਸੀ ਨਾ, ਉਦਣ ਛੱਲਾ ਉਹਨਾਂ ਉੱਥੇ ਦੇਤਾ ਸੀ।
ਹੂੰ ਹੂੰ
ਉਦਣ ਉਹ ਮੈਨੂੰ ਕਹਿਣ ਆਇਆ ਸੀ ਕਿ ਮੈਂ ਨਾ ਤੇਰੇ ਨਾਲ ਵਿਆਹ ਕਰਾਉਣਾ ਚਾਹੁੰਦਾ, ਪਰ ਮੰਮੀ ਮੈਂ ਕੋਈ ਜਵਾਬ ਹੀ ਨਹੀਂ ਦਿੱਤਾ, ਮੇਰੇ ਮਨ 'ਚ ਏਦਾਂ ਦਾ ਖਿਆਲ ਹੀ ਨਹੀਂ ਹੈਗਾ, ਤਾਂ ਹੀ ਉਹ ਘਰ ਆ ਗਿਆ ਹੋਣਾ ਵਾ।
ਪੁੱਤ ਮੁੰਡਾ ਬਹੁਤ ਚੰਗਾ ਵਾ, ਚੰਗੇ ਘਰ ਦਾ ਮੁੰਡਾ ਵਾ, ਤੱਦੇ ਕਰਕੇ ਹੀ ਪੁੱਤ ਤੈਨੂੰ ਪਰੇਸ਼ਾਨ ਬਾਹਰ ਨਹੀਂ ਕੀਤਾ, ਤੱਦੇ ਘਰ ਆਪਣਾ ਪਰਿਵਾਰ ਲੈ ਕੇ ਤੇ ਰਿਸ਼ਤਾ ਲੈਣ ਆਇਆ। ਮੈਨੂੰ ਤਾਂ ਲੱਗਦਾ ਮੁੰਡਾ ਬਹੁਤ ਚੰਗਾ, ਨਾਲੇ ਉਹ ਵੀ ਸਰਕਾਰੀ ਨੌਕਰੀ ਤੇ ਪੜ੍ਹਿਆ ਲਿਖਿਆ ਮੁੰਡਾ ਵਾ, ਨਾਲੇ ਮਾਂ ਵੀ ਕਿੰਨੀ ਚੰਗੀ ਤਰਲੇ ਲੈਣ ਡਈ, ਨਾਲ ਪਤਾ ਨਹੀਂ ਭਰਾ ਕਾ ਭਰਜਾਈ ਕੌਣ ਵਾ, ਉਹ ਹੀ ਬੜੇ ਡਏ ਕਿਤੇ ਖੁਸ਼ ਹੋਏ ਆ ਉਹ।
ਨਹੀਂ ਨਹੀਂ ਮੰਮੀ, ਦੱਸਿਆ ਉਹਨੇ ਮੈਨੂੰ ਹੈਗਾ ਸੀ ਵੀ ਮੈਂ ਸਰਕਾਰੀ ਜੌਬ ਤੇ ਹਾਂ ਤੇ ਮੈਂ ਛੱਡ ਦਿੱਤੀ ਆ ਤੇ ਮੇਰਾ ਇਰਾਦਾ ਹੁਣ ਦੁਕਾਨਾਂ ਖੋਲ੍ਹਣ ਦਾ ਹੈ। ਤੇ ਮੰਮੀ ਠੀਕ ਆ, ਮੈਨੂੰ ਵੀ ਇੱਕ ਦੋ ਵਾਰੀ ਨਾ ਸੱਟ ਲੱਗਣ ਲੱਗੀ ਸੀ, ਮੈਂ ਡਿੱਗੀ ਸੀ, ਬੜੀ ਮੰਮੀ ਕੇਅਰ ਕੀਤੀ ਬੜਾ ਮੈਨੂੰ ਪੁੱਛਿਆ ਗਿੱਛਿਆ, ਉੱਦਾਂ ਵੀ ਆਉਂਦੀ ਜਾਂਦੀ ਨੂੰ ਉਹਨਾਂ ਨੇ ਪੁੱਛਣਾ, ਖਿਆਲ ਕਰਨਾ, ਤੇ ਕਦੀ ਮਾੜੀ ਨਿਗਾਹ ਨਾਲ, ਗੰਦੀ ਨੀਤ ਨਾਲ ਵੀ ਕਦੀ ਨਹੀਂ ਮੈਨੂੰ ਵੇਖਿਆ ਕਿ ਇੱਦਾਂ ਟੌਰਚਰ ਜਿਹਾ ਕਰਨਾ ਹਨਾ।
ਨਹੀਂ, ਮੁੰਡਾ ਤੇ ਬਹੁਤ ਭਲਾ ਮਾਨਸ ਵਾ।
ਤੈਨੂੰ ਪਤਾ ਵੀ ਅੱਜ ਕੱਲ੍ਹ ਕੋਈ ਕੁੜੀ ਨੂੰ ਕਿਤੇ ਵੇਖਿਆ ਨਹੀਂ ਤੇ ਉਸ ਵੇਲੇ ਟੌਰਚਰ ਕਰਨਾ ਸ਼ੁਰੂ ਕਰ ਦਿੰਦੇ ਮੁੰਡੇ। ਇੱਦਾਂ ਦਾ ਮੰਮੀ ਕੁਝ ਨਹੀਂ ਸੀ ਉਸ ਤਰ੍ਹਾਂ ਉਹਦੇ ਸੁਭਾਅ 'ਚ।
ਨਹੀਂ, ਮੁੰਡਾ ਤਾਂ ਸਹੀ ਆ, ਤੇ ਜੇ ਤੇਰੀ ਹਾਂ ਵਾ ਤੇ ਫਿਰ ਮੈਂ ਉਹਨਾਂ ਨੂੰ ਹਾਂ ਕਰਦਾ ਪੁੱਤ?
ਹਾਂ।
ਜੇ ਤੈਨੂੰ ਪਸੰਦ ਵਾ ਤੇ ਫਿਰ ਆਪਾਂ ਰਿਸ਼ਤਾ ਕਰ ਦਈਏ। ਮੁੰਡਾ ਤੇ ਪੁੱਤ ਮੈਨੂੰ ਤੇ ਬੜਾ ਮੇਰੇ ਦਿਲ ਨੂੰ ਲੱਗਾ ਈ, ਬਹੁਤਾ ਹੀ ਸੋਹਣਾ ਮੁੰਡਾ ਈ ਉਹ। ਤੇ ਪੁੱਤ ਚੱਲ ਤੇਰੀ ਜ਼ਿੰਦਗੀ ਵਧੀਆ ਨਿਕਲ ਜੂਗੀ, ਗਾਂਹ ਬੜੀ ਲੰਮੀ ਜ਼ਿੰਦਗੀ ਆ।
ਮੰਮੀ, ਉੱਦਾਂ ਤੇ ਮੈਂ ਕਹਿੰਦੀ ਹਾਂ ਕਿ ਮੈਨੂੰ ਥੋੜ੍ਹਾ ਸੋਚਣ ਦਾ ਮੌਕਾ ਚਾਹੀਦਾ, ਪਰ ਜਿਵੇਂ ਤੁਹਾਨੂੰ ਠੀਕ ਲੱਗਦਾ ਨਾ, ਤੁਸੀਂ ਉੱਦਾਂ ਹੀ ਕਰ ਲਓ, ਮੇਰੇ ਵੱਲੋਂ ਹਾਂ ਹੀ ਹਾਂ ਵਾ।
ਹਾਂ ਵਾ ਨਾ, ਤੇ ਮਹਾਰਾਜ ਨੇ ਵਧੀਆ ਮੇਲ ਮਿਲਾਏ, ਮੈਂ ਤੇ ਉਹ ਹਾਂ ਕਰ ਦੇਣ ਲੱਗੀ ਆ ਕਿ ਸਭ ਠੀਕ ਵਾ ਸਾਨੂੰ, ਹੈਨਾ? ਚੱਲ
ਜਿਵੇਂ ਤੁਹਾਨੂੰ ਠੀਕ ਲੱਗਦਾ, ਤੁਸੀਂ ਮੇਰੀ ਟੈਨਸ਼ਨ ਨਾ ਲਓ।
ਚੱਲ ਕੋਈ ਨੀ, ਤਦੇ ਕਰਕੇ ਮੈਂ ਹਾਂ ਲੱਗੀ ਕਰਨ।
ਮੰਮੀ, ਇੱਕ ਮਿੰਟ ਮੇਰੀ ਗੱਲ ਸੁਣਿਓ ਜੀ।
ਹਾਂ ਦੱਸ।
ਉਹ ਤੇ ਮੰਮੀ ਠੀਕ, ਮੈਂ ਤੁਹਾਨੂੰ ਕਹਿ ਤਾ ਆਪਣੀ ਮਰਜ਼ੀ ਕਰਿਓ, ਪਰ ਮੰਮੀ ਮੈਂ ਨਹੀਂ ਕਹਿੰਦੀ ਕਿ ਨਵੇਂ ਰਿਸ਼ਤੇ ਦੀ ਸ਼ੁਰੂਆਤ ਕਿਸੇ ਝੂਠ ਤੋਂ ਹੋਵੇ, ਜਿਹੜੀ ਝੂਠ ਦੀ ਕੋਈ ਬੁਨਿਆਦ ਨਹੀਂ ਹੁੰਦੀ। ਮੇਰੇ ਤਲਾਕ ਬਾਰੇ, ਮੇਰੇ ਵਿਆਹ ਬਾਰੇ ਮੰਮੀ ਸਾਰਾ ਕੁਝ ਸੱਚ ਦੱਸ ਦਿਓ ਉਹਨਾਂ ਨੂੰ। ਮੈਂ ਕੋਈ ਗੱਲ ਨਹੀਂ ਕੀਤੀ, ਮੇਰੇ ਮਨ 'ਚ ਇੱਦਾਂ ਦਾ ਖਿਆਲ ਹੀ ਹੈ ਨਹੀਂ, ਮੈਂ ਕੁਝ ਨਹੀਂ ਦੱਸਿਆ ਉਹਨਾਂ ਨੂੰ। ਤੇ ਮੈਂ
ਤੂੰ ਕੋਈ ਟੈਨਸ਼ਨ ਨਾ ਲੈ, ਸਾਰਾ ਹੀ ਗੱਲ ਮੈਂ ਉਹਨਾਂ ਨਾਲ ਕਰ ਲੈਨੀ ਆ, ਚੰਗਾ?
ਹਾਂਜੀ ਮੰਮੀ, ਮੈਂ ਇਹ ਨਹੀਂ ਚਾਹੁੰਦੀ ਕਿ ਬਾਅਦ 'ਚ ਕੋਈ ਗੱਲ ਦਾ ਪਤਾ ਲੱਗੇ ਤੇ ਕੋਈ ਰਿਸ਼ਤਾ ਖਰਾਬ ਹੋਵੇ, ਤੇ ਨਾਲੇ ਮੈਂ ਧੋਖੇ 'ਚ ਨਹੀਂ ਕਿਸੇ ਨੂੰ ਰੱਖਣਾ ਚਾਹੁੰਦੀ।
ਵਾਹਿਗੁਰੂ ਨੂੰ ਯਾਦ ਕਰ, ਸਭ ਠੀਕ ਹੀ ਹੋਣਾ ਵਾ, ਤੇ ਮੈਂ ਆਪੇ ਗੱਲ ਕਰ ਲੈਨੀ, ਤੂੰ ਨਾ ਇੰਨੀ ਟੈਨਸ਼ਨ ਲੈ।
ਭੈਣ ਜੀ, ਦੱਸੋ ਸਾਨੂੰ, ਕੋਈ ਹਾਂ ਨਾ ਦਾ ਜਵਾਬ ਦਿਓ। ਅਸੀਂ ਵੀ ਛੱਛੋ ਪੰਜੇ ਚ ਪਏ ਆ। ਤੁਹਾਡੇ ਕਹਿਣ ਤੇ ਚਲੋ ਅਸੀਂ ਚਾਹ ਪਾਣੀ ਵੀ ਪੀ ਲਿਆ ਵਾ, ਪਰ ਸਾਨੂੰ ਦੱਸੋ ਵੀ ਸਹੀ ਵੀ ਕੀ ਆ ਤੁਹਾਡੀ ਹਾਂ ਵਾ, ਤੁਹਾਡੀ ਨਾ ਵਾ, ਸਾਨੂੰ ਕੁਝ ਪਤਾ ਲੱਗੇ।
ਨਹੀਂ, ਹੈਗੀ ਤੇ ਹਾਂ ਹੀ ਆ, ਪਰ ਇਹ ਆ ਕਿ ਗੁਰਮੀਤ ਦਾ ਪਾਪਾ ਹੈ ਨਹੀਂ ਆ, ਜੋ ਵੀ ਕਰਨਾ ਉਹਦੇ ਭਰਾ ਨੇ ਕਰਨਾ, ਨਾਲੇ ਉਹਦਾ ਭਰਾ ਬਾਹਰ। ਮੈਨੂੰ ਇੱਕ ਵਾਰੀ ਉਹਨੂੰ ਫੋਨ ਲਾ ਕੇ ਪੁੱਛ ਲੈਣ ਦੋ, ਜੋ ਆਖੂਗਾ ਨਾ ਉਹ ਕੁਛ ਹੀ ਹੋਣਾ ਵਾ। ਤੇ ਪਰ ਇਹ ਆ ਕਿ ਮੇਰਾ ਪੁੱਤ ਨਾ ਨਹੀਂ ਕਰਦਾ, ਉਹਨੇ ਠੀਕ ਹੀ ਕਰਨਾ ਜੋ ਵੀ ਕਰਨਾ ਵਾ।
ਤੇ ਮਾਸੀ ਜੀ, ਤੁਸੀਂ ਫਿਰ ਸਿੱਧਾ ਸਿੱਧਾ ਨਾ ਕਰੋ, ਫਿਰ ਐਵੇਂ ਸਾਨੂੰ ਲਮਕਾ ਕੇ ਰੱਖਿਆ, ਕਦੋਂ ਦੇ ਸਾਨੂੰ ਬਿਠਾ ਲਿਆ ਵਾ। ਨਾ ਕਦੀ ਕਿਸੇ ਨੂੰ ਪੁੱਛਣਾ, ਕਦੀ ਕਿਸੇ ਨੂੰ ਪੁੱਛਣਾ, ਤੇ ਸਿੱਧੀ ਸਿੱਧੀ ਨਾ ਕਰੋ ਤੇ ਅਸੀਂ ਜਾਣ ਵਾਲੇ ਬਣੀਏ।
ਮੈਂ ਇੱਕ ਗੱਲ ਤੁਹਾਡੇ ਨਾਲ ਕਰਨ ਲੱਗੀ ਆ, ਪਰ ਮੇਰਾ ਜੀਤ ਨਹੀਂ ਕਰਦਾ ਕਰਨ ਨੂੰ, ਪਰ ਇਹ ਆ ਕਿ ਜਿਹੜੀ ਗੁਰਮੀਤ ਵਾ ਨਾ ਤਲਾਕ।